ਦੇਸ਼ ਇਨਸਾਫ ਦਾ ਇਹ ਆਲਮ ਹੈ ਕਿ ਹੁਣ ਕਤਲ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਲੋਕਾਂ ਨੂੰ ਸੜਕਾਂ 'ਤੇ ਉਤਰਨਾ ਪੈ ਰਿਹਾ ਹੈ। ਜੀ ਹਾਂ, ਕੰਵਲਜੀਤ ਸਿੰਘ ਦੇ ਕਤਲ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਹੁਣ ਅਕਾਲੀ ਵਰਕਰਾਂ ਨੇ ਪਰਿਵਾਰ ਦੇ ਨਾਲ ਮਿਲ ਕੇ ਸੜਕਾਂ ਤੇ Candle March ਕੱਢਿਆ ਹੈ। ਕੰਵਲਜੀਤ ਦੇ ਪਰਿਵਾਰ ਨਾਲ ਮਿਲ ਕੇ Akali ਦਲ ਵੱਲੋਂ ਅੱਜ ਅੰਮ੍ਰਿਤਸਰ ਦੇ ਤੇਜ ਨਗਰ ਤੋਂ ਲੈ ਕੇ ਸੁਲਤਾਨ ਵਿੰਡ ਥਾਣੇ ਦੇ ਬਾਹਰ ਤੱਕ Candle March ਕੱਢਿਆ ਗਿਆ, ਜਿਸ ਤਲਵੀਰ ਗਿੱਲ ਨੇ ਦੱਸਿਆ ਕਿ 13 ਤਰੀਕ ਨੂੰ ਕੰਵਲਜੀਤ ਜਦੋਂ ਆਪਣੇ ਘਰ ਜਾ ਰਿਹਾ ਸੀ ਤਾਂ ਕੁਝ ਆਦਮੀਆਂ ਵੱਲੋਂ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ 'ਚ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਤਾਂ ਕੀਤਾ ਗਿਆ, ਪਰ ਦੂਜਾ ਹਾਲੇ ਵੀ ਖੁੱਲ੍ਹੇਆਮ ਘੁੰਮ ਰਿਹਾ ਹੈ। ਪੁਲਿਸ ਨੇ ਹੁਣ ਤੱਕ ਉਸ ਨੂੰ ਨਹੀਂ ਫੜਿਆ ਤੇ ਨਾ ਹੀ ਉਸ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ। ਉਹਨਾਂ ਇਲਜ਼ਾਮ ਲਗਾਇਆ ਕਿ ਕੁਝ ਰਾਜਨੀਤਿਕ ਪਾਰਟੀਆਂ ਉਸ ਦੇ ਨਾਲ ਨੇ, ਜਿਸ ਲਈ ਕੇਸ ਨੂੰ ਦਬਾਇਆ ਜਾ ਰਿਹਾ ਹੈ।
ਅੱਜ ਅਸੀਂ ਜਿਹੜਾ ਸਾਡਾ ਛੋਟਾ ਵੀਰ ਕੰਵਲਜੀਤ ਲੋਹੜੀ ਵਾਲੇ ਦਿਨ ਜਿਸ ਦਾ ਮਰਡਰ ਹੋ ਗਿਆ ਸੀ, ਕਤਲ ਕੀਤਾ ਗਿਆ ਹੈ, ਔਰ ਅੱਜ 1.5 ਮਹੀਨੇ ਤੋਂ ਉੱਪਰ ਹੋ ਗਿਆ। ਇਸ ਪਰਿਵਾਰ ਦੀਆਂ ਜਿਹੜੀਆਂ ਮੈਂ ਸਮਝਦਾ ਹਾਂ ਕਿ ਖੁਸ਼ੀਆਂ ਸੀਗੀਆਂ, ਕਿਉਂਕਿ ਉਹਦੇ ਨਾਲ ਮੈਰਿਜ ਨੂੰ ਕੁਝ ਮਹੀਨੇ ਹੋਏ ਸੀਗੇ ਉਹਦੇ ਵਿਆਹ ਹੋਏ ਨੂੰ, ਔਰ ਉਹ ਆਪਣੇ ਵਿਆਹ ਦੀ ਪਹਿਲੀ ਲੋਹੜੀ ਮਨਾਉਣ ਵਾਸਤੇ ਸਮਾਨ ਲੈਣ ਗਿਆ ਸੀ। ਨਿੱਕੀ ਜਿਹੀ ਗੱਲ ਤੋਂ ਉਹਨਾਂ ਲੋਕਾਂ ਨੇ ਰਸਤਾ ਦੇਣ ਤੋਂ ਇਸ ਵੀਰ ਦਾ ਕਤਲ ਕਰ ਦਿੱਤਾ। ਔਰ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਇਹਨਾਂ ਨੇ ਬੜਾ ਸਹੀ ਪਰਚਾ ਦਰਜ ਕਰਾਇਆ। ਜੇ ਦੋ ਬੰਦੇ ਸੀ ਤੇ ਦੋ ਦੇ ਹੀ ਉਸ ਟਾਈਮ ਮੌਕੇ ਤੇ ਪਰਚਾ ਦਰਜ ਕਰਾਇਆ, ਜਿਹਦੇ ਵਿੱਚੋਂ ਇੱਕ ਮੁੰਡੇ ਦੀ ਰਿੰਕੂ ਦੀ ਗ੍ਰਿਫਤਾਰੀ ਪੈ ਗਈ ਅਤੇ ਇੱਕ ਗੋਲਡੀ ਨਾਂ ਦਾ ਮੁੰਡਾ ਵਾ ਜਿਹਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਪਈ। ਔਰ ਇਹਨਾਂ ਦਾ ਕਹਿਣਾ ਕਿ ਅਸੀਂ ਬਹੁਤ ਵਾਰ ਥਾਣੇ ਸੀਨੀਅਰ ਅਫਸਰ ਸਾਹਿਬਾਨਾਂ ਦੇ ਧਿਆਨ ਦੇ ਵਿੱਚ ਲਿਆਂਦਾ, ਪਰ ਹੁਣ ਸਾਡੀ ਬੱਸ ਹੋ ਗਈ ਆ, ਸਾਡੀ ਕੋਈ ਸੁਣਵਾਈ ਨਹੀਂ। ਇਹ ਪਰਿਵਾਰ ਮੇਰੇ ਕੋਲ ਪਰਸੋਂ ਆਇਆ ਸੀਗਾ, ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜੋ ਵੀ ਤੁਹਾਡਾ ਹੁਕਮ ਹੋਊਗਾ ਅਸੀਂ 24 ਘੰਟੇ, ਮੈਂ ਪਹਿਲਾਂ ਵੀ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਜਦੋਂ ਉਸ ਵੀਰ ਦੀ ਡੈਥ ਹੋਈ ਸੀ, ਮੈਂ ਉਦੋਂ ਵੀ ਇਸ ਪਰਿਵਾਰ ਨੂੰ ਇਹ ਵਿਸ਼ਵਾਸ ਦਵਾਇਆ ਕਿ ਜੋ ਵੀ ਤੁਹਾਡਾ ਹੁਕਮ ਹੋਊਗਾ ਅਸੀਂ 24 ਘੰਟੇ ਤੁਹਾਡੇ ਨਾਲ ਆ। ਮੈਂ ਅੱਜ ਵੀ ਇਸ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਅੱਜ ਅਸੀਂ Candle March ਕੀਤਾ, ਉਹਨਾਂ ਅਫਸਰ ਸਾਹਿਬਾਨਾਂ ਨੂੰ ਮੈਂ ਬੇਨਤੀ ਵੀ ਕਰਦਾ ਕਿ ਤੁਸੀਂ ਇਸ ਕੇਸ ਦੇ ਵਿੱਚ ਇਨਸਾਫ ਕਰੋ, ਕਿਉਂਕਿ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੁਲਿਸ ਤੇ ਕੋਈ ਨਾ ਕੋਈ ਦਬਾਅ ਜ਼ਰੂਰ ਹੈਗਾ, ਜਿਹੜਾ ਕਿ ਉਹ ਕੁਝ ਮੁੰਡੇ ਜਿਨ੍ਹਾਂ ਦੇ ਨਾਲ ਨਾਂ ਲਿਖਾਏ ਸੀ ਉਹ ਦੁਕਾਨਾਂ ਵੀ ਖੋਲ੍ਹ ਕੇ ਬਹਿ ਗਏ ਆ, ਔਰ ਜਿਹੜਾ ਇੱਕ ਗੋਲਡੀ ਨਾਂ ਦਾ ਵਿਅਕਤੀ ਬਾਹਰ ਭੱਜਾ ਫਿਰਦਾ ਉਹ ਵੀ ਇਹ ਦੱਸ ਰਿਹਾ ਕਿ ਅਸੀਂ ਪੁਲਿਸ ਦੇ ਧਿਆਨ 'ਚ ਲਿਆਂਦਾ ਕਿ ਬਹੁਤ ਵਾਰ ਕੋਈ ਜਿਹੜੀ ਜਿਹੜੀ ਜਗ੍ਹਾ ਤੇ ਰਹਿ ਰਿਹਾ, ਪਰ ਪੁਲਿਸ ਹੁਣ ਜਿਹੜੀ ਉਹ ਕਾਰਵਾਈ ਨਹੀਂ ਕਰ ਰਹੀ। ਅੱਜ ਉਹਦੇ ਸਬੰਧ 'ਚ Candle March ਕੀਤਾ ਗਿਆ।
Akali ਦਲ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਕਿ ਜਲਦ ਤੋਂ ਜਲਦ ਦੂਜੇ ਦੋਸ਼ੀ ਨੂੰ ਫੜਿਆ ਜਾਵੇ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਪੁਲਿਸ ਨੇ ਕਿਹਾ ਕਿ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੂਸਰੇ ਦੀ ਭਾਲ ਹਾਲੇ ਵੀ ਜਾਰੀ ਹੈ। ਪੁਲਿਸ ਨੇ ਵਿਸ਼ਵਾਸ ਦਿਵਾਇਆ ਕਿ ਉਸ ਨੂੰ ਵੀ ਜਲਦ ਹੀ ਫੜਿਆ ਜਾਵੇਗਾ।
ਇਹਦੇ ਵਿੱਚ ਜਿਹੜਾ ਇੱਕ ਮੇਨ ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ, ਤੇ ਬਾਕੀ ਵੀ ਸਾਡੀਆਂ ਜਿਹੜੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਵਾ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਜਲਦ ਕੋਈ ਇਹਦਾ ਕੋਈ ਟਾਈਮ ਨਹੀਂ ਹੈ ਜੀ, ਅਸੀਂ ਅੱਜ ਰਾਤ ਵੀ ਫੜ ਸਕਦੇ, ਸਵੇਰੇ ਵੀ, ਜਦੋਂ ਵੀ ਸਾਡੀਆਂ ਆਲਰੇਡੀ ਸਾਡਾ ਚੱਲ ਰਿਹਾ ਵਾ ਜੀ, ਸਾਡੇ ਵੱਲੋਂ ਕੋਈ ਕਮੀ ਵਾਲੀ ਗੱਲ ਨਹੀਂ ਹੈ। 302 IPC। ਬਿਲਕੁਲ, ਇੱਕ ਦੋਸ਼ੀ ਗ੍ਰਿਫਤਾਰ ਆ, ਉਹਦਾ ਹੀ ਇਹ ਸਗਾ ਭਰਾ ਆ, ਉਹਦੇ ਮਗਰ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਵਾ, ਅਸੀਂ ਇਹਨੂੰ ਕੰਪਲੀਟ ਕਰਾਂਗੇ।
ਦੇਖੋ ਜੀ, ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਗੀ। ਮੈਂ ਖੁਦ ਅੱਜ ਤੋਂ 3 ਦਿਨ ਪਹਿਲਾਂ ਚਾਰਜ ਲਿਆ ਵਾ। ਸਾਡੇ ਵੱਲੋਂ ਜੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਖਾਸ ਹਦਾਇਤਾਂ ਨੇ ਔਰ ਵੱਖਰੀਆਂ ਵੱਖਰੀਆਂ ਟੀਮਾਂ ਬਣੀਆਂ ਹੋਈਆਂ, ਇਹ ਬਹੁਤ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਜੀ।
ਖੈਰ, ਅਕਾਲੀ ਦਲ ਵੱਲੋਂ ਕੰਵਲਜੀਤ ਦੇ ਇਨਸਾਫ਼ ਲਈ Candle March ਵੀ ਕੱਢਿਆ ਗਿਆ, ਪਰ ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਕੰਵਲਜੀਤ ਨੂੰ ਇਨਸਾਫ਼ ਮਿਲਦਾ ਹੈ ਜਾਂ ਨਹੀਂ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।